ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਆਪਾਂ ਚੱਲਦੇ ਹਾਂ ਮੇਰੇ ਨਣਦਾਂ ਕੋਲੇ, ਨਾਲੇ ਸਾਡੇ ਭੂਆ ਜੀ ਕੋਲੇ ਜਾਵਾਂਗੇ, ਕਿਉਂਕਿ ਜਿੱਥੇ ਮੇਰੇ ਨਣਦ ਵਿਆਹੇ ਨੇ ਮੰਗੇ ਵਾਲਾ ਨਾ, ਉੱਥੇ ਹੀ ਮੇਰੇ ਭੂਆ ਜੀ ਵਿਆਹੇ ਹੋਏ ਨੇ। ਸਾਡੇ ਭੂਆ ਜੀ ਵੀ ਉੱਥੇ ਹੀ ਨੇ, ਇੱਕ ਪਿੰਡ 'ਚ ਨੇ। ਇੱਕ ਮੇਰੀ ਨਣਦ ਗਠਾਲੇ ਹੈਗੀ ਛੋਟੀ, ਵੈਸੇ ਬੋਲਣ 'ਚ ਗਠਾਲਾ ਕਹਿ ਦਿੰਦੇ ਆ, ਲਿਖਣ 'ਚ ਕੁਠਾਲਾ ਆਉਂਦਾ। ਆਪਾਂ ਉੱਥੇ ਵੀ ਜਾਵਾਂਗੇ, ਕਿਉਂਕਿ ਆਪਾਂ ਪਹਿਲਾਂ ਜਿਹੜੇ ਹੈਗੇ ਨੇ ਗੱਡੀ ਦੇ ਡੱਬੇ ਦੇਣ ਜਾ ਰਹੇ ਹਾਂ। ਪਹਿਲਾਂ ਜਿਹੜੇ ਹੈਗੇ ਸਭ ਤੋਂ ਪਹਿਲਾਂ ਆਪਾਂ ਮੱਥੇ ਟੇਕੇ ਆ ਹਨਾ, ਜਿੰਨੇ ਆਪਾਂ ਨੇ ਮੰਨਤਾ ਕਰਦੇ ਹਾਂ ਆਪਾਂ ਹਨਾ ਗੁਰਦੁਆਰਾ ਸਾਹਿਬ ਡੇਰਾ ਵਗੈਰਾ ਦੀਆਂ, ਤੇ ਆਪਾਂ ਉੱਥੇ ਮੱਥਾ ਟੇਕ ਆਏ। ਹੁਣ ਆਪਾਂ ਸਭ ਤੋਂ ਪਹਿਲੀ 'ਚ ਜਿਹੜੇ ਡੱਬੇ ਜਾਣਗੇ ਘਰ ਦੀਆਂ ਧੀਆਂ ਕੋਲੇ ਜਾਣਗੇ, ਕਿਉਂਕਿ ਹੱਕ ਬਣਦਾ ਆਪਣਾ ਹਨਾ ਘਰ ਦੀਆਂ ਕੁੜੀਆਂ ਨੂੰ ਪਹਿਲਾਂ ਜਿਹੜੇ ਹੈਗੇ ਪਹਿਲਾਂ ਪਹਿਲੀ 'ਚ ਡੱਬੇ ਦੇਣੇ ਨੇ ਆਪਾਂ, ਫਿਰ ਆਪਾਂ ਹੋਰ ਰਿਸ਼ਤੇਦਾਰਾਂ ਦੇ ਜਿੱਥੇ ਦੇਣੇ ਨੇ ਫਿਰ ਉਸ ਤੋਂ ਬਾਅਦ ਦੇਵਾਂਗੇ। ਪਹਿਲਾਂ ਆਪਾਂ ਘਰ ਦੀਆਂ ਧੀਆਂ ਕੋਲੇ ਜਾਵਾਂਗੇ। ਚੱਲਾਂਗੇ ਜੀ। ਮੈਂ ਹੁਣ ਆਪਾਂ ਚਾਬੀ ਭਰ ਲਈਏ, ਡੱਬੇ ਚੱਕ ਲਈਏ। ਇਹ ਡੱਬੇ ਮੰਗਵਾ ਲਏ ਸੀਗੇ ਇੱਥੋਂ ਹੀ, ਆਪਣੇ ਪਿੰਡ ਹੋਟਲ ਤੋਂ ਹੀ ਡੱਬੇ ਮਿਲ ਗਏ ਜੀ। ਫਿਰ ਰਸਤੇ ਦੇ ਵਿੱਚ ਫਿਰ ਖੜ੍ਹਨਾ ਔਖਾ। ਸਾਰਿਆਂ ਦੇ ਤਿੰਨਾਂ ਦੇ ਡੱਬੇ ਨੇਗੇ, ਇਹਨਾਂ ਨੂੰ ਆਪਾਂ ਗੱਡੀ ਦੇ ਵਿੱਚ ਰੱਖ ਲੈਂਦੇ ਹਾਂ। ਫਿਰ ਆਪਾਂ ਇੱਧਰ ਦੀ ਲੰਘਦੇ, ਲੋਕ ਲਾ ਦਾਂਗੇ। ਮੰਮੀ ਵੀ ਜਾਣਗੇ, ਹਰਸ, ਕੁਲਵਿੰਦਰ, ਮੰਮੀ ਤੇ ਮੈਂ, ਚਾਰੇ ਜਾਣੇ ਜਾਵਾਂਗੇ। ਅਸੀਂ ਬਾਪੂ ਜੀ ਨੂੰ ਵੀ ਕਿਹਾ ਸੀ, ਉਹ ਕਹਿੰਦੇ ਵੀ ਮੈਂ ਫੇਰ ਜਾ ਕੇ ਆਊਂ ਕਦੇ। ਚਲੋ ਉਹਨਾਂ ਨੂੰ ਕਦੇ ਫੇਰ ਮਿਲਿਆ ਕੇ ਲਿਆਵਾਂਗੇ। ਮਾੜੇ ਹੱਥ ਆ ਜਾਓ। ਸਤਿ ਸ਼੍ਰੀ ਅਕਾਲ।
ਵਿਆਹ ਜਾਂਦੇ ਹੋ?
ਨਾ ਜੀ, ਵਿਆਹ ਤਾਂ ਹੋ ਗਿਆ।
ਹੋ ਗਿਆ ਵਿਆਹ? ਅੱਛਾ ਅੱਛਾ ਠੀਕ ਹੈ, ਵਧਾਈਆਂ ਚੱਲ।
ਹਾਂ, ਨਣਦਾਂ ਕੋਲੇ ਜਾਂਦੇ ਤੇਗੇ। ਮੰਮੀ ਬੈਠ ਗਈ, ਮੰਮੀ ਬੈਠ ਗਏ। ਡੱਬੇ ਕਿੱਥੇ ਰੱਖਾਂ? ਆ ਜਾ ਚੱਲੀਏ।
ਲਓ ਜੀ, ਆਪਾਂ ਘਰੋਂ ਚੱਲ ਪਏ ਆ। ਪਹਿਲਾਂ ਸਵੇਰੇ ਜਿਹੜਾ ਹੈਗਾ ਮੇਰੇ ਕੋਲ ਗਾਹਕ ਸੀਗਾ, ਮੇਕਅਪ ਸੀਗੇ, ਤੇ ਹੁਣ ਜਿਹੜਾ ਹੈਗਾ ਇੱਕ ਤੋਂ ਉੱਪਰ ਦਾ ਟਾਈਮ ਹੋ ਗਿਆ, ਹੁਣ ਅਸੀਂ ਘਰੋਂ ਤੁਰੇ ਆ। ਚਲੋ ਜੇ ਘੋਲ ਹੋ ਗਈ ਫਿਰ ਘੋਲ ਹੀ ਹੋਈ ਜਾਂਦੀ ਹੈ। ਹੁਣ ਅੱਜ ਮੱਥ ਲਿਆ ਸੀਗਾ ਵੀ ਚੱਲ ਕੇ ਆਉਣੇ ਆ, ਫਿਰ ਵਿੱਚ ਜਿਹੇ ਦੀ ਫਿਰ ਕੈਂਸਲ ਕਰਨ ਲੱਗ ਗਏ। ਮੈਂ ਕਿਹਾ ਚੱਲੋ, ਨਾਲੇ ਹੁਣ ਅੱਜ ਹਰਸ ਦੀ ਟਿਊਸ਼ਨ ਤੋਂ ਛੁੱਟੀ ਸੀਗੀ, ਫਿਰ ਤਾਂ ਜੇ ਘੋਲ ਹੋ ਜੇ ਜਾਇਆ ਹੀ ਨਹੀਂ ਜਾਂਦਾ ਜੀ, ਐ ਨਹੀਂ ਪਤਾ ਕਿੱਥੇ ਗੱਲ ਜਾਂਦੀ ਹੈ। ਹੁਣ ਚਲੋ ਜਾ ਆਵਾਂਗੇ ਬਹਾਨੇ ਨਾਲ। ਕਾਤਰੋਂ ਆ ਗਿਆ, ਕਾਤਰੋਂ ਤੋਂ ਨੇੜੇ ਹੀ ਹੈ। ਪਹਿਲਾਂ ਆਪਾਂ ਚੱਲਾਂਗੇ ਗਠਾਲੇ, ਅਲੀਪੁਰ ਮਾਮਤਪੁਰ, ਨਾਲ ਹੀ ਜਿਹੜਾ ਹੈਗਾ ਕੁਠਾਲਾ ਆ ਜਾਂਦਾ, ਫਿਰ ਉੱਥੋਂ ਹੀ ਜਿਹੜਾ ਹੈਗਾ ਉੱਧਰ ਨੂੰ ਵਗ ਜਾਂਗੇ ਜੀ ਦੂਜੀ ਨਣਦ ਕੋਲ। ਪਤਾ ਨਹੀਂ ਮੈਨੂੰ ਕੌਣ ਕਹਿੰਦਾ ਤੇ ਸਾਡਾ ਗੁਰਦੁਆਰੇ ਕੋਲੇ ਘਰ ਹੈਗਾ, ਹੁਣ ਮੇਰੇ ਯਾਦ ਹੀ ਨਹੀਂ।
ਲਓ ਜੀ, ਆਪਾਂ ਪਹੁੰਚ ਗਏ ਹਾਂ ਕੁਠਾਲੇ। ਦੇਖੋ, ਪਿੰਡ ਬਹੁਤ ਬੜਾ ਹੈ। ਇੱਥੇ ਜਿਹੜੇ ਹੈਗੇ ਚੌਥ ਦੇ ਮੇਲੇ ਵੀ ਭਰਦੇ ਆ ਹਨਾ, ਛੇ ਮਹੀਨੇ ਬਾਅਦ ਚੌਥ ਦੀ ਮਿੱਟੀ ਨਿਕਲਦੀ ਹੈ, ਉਹਦਾ ਵੀ ਬਹੁਤ ਭਾਰੀ ਮੇਲਾ ਭਰਦਾ। ਦੁਸਹਿਰੇ ਨੂੰ ਵੀ ਬਹੁਤ ਭਾਰੀ ਮੇਲਾ ਭਰਦਾ। ਅਸੀਂ ਇੱਕ ਦੋ ਵਾਰੀ ਆਏ ਹਾਂ। ਤੇ ਹੁਣ ਆਪਾਂ ਪਹੁੰਚ ਗਏ ਹਾਂ ਨਣਦ ਕੇ ਘਰੇ। ਇਹ ਹੈਗੀ ਹੈ ਜੀ ਮੇਰੀ ਨਣਦ। ਕਰਨ ਸਕੂਲ ਗਿਆ ਹੋਇਆ, ਵੀਰ ਜੀ ਸੰਨੀਆਂ ਕਰ ਰਹੇ ਨੇ ਮੱਝਾਂ ਨੂੰ।
ਇਹ ਕਿੱਥੋਂ ਲਈਆਂ ਨਿੱਕੇ ਨਿੱਕੇ?
ਬੈਠਣ ਨੂੰ ਨੇ ਇਹ ਚੁੱਲ੍ਹੇ ਵਾਲੇ ਤੇ ਬੈਠਣ ਨੂੰ ਨੇ, ਵਧੀਆ ਚੀਜ਼ ਆ।
ਸੋਹਣੇ ਨੇ, ਬਾਥਰੂਮ ਚ ਵੀ ਵਧੀਆ ਨਹਾਉਣ ਨੂੰ।
ਗੁਰਮੀਤ ਧਾਰ ਚੋਣ ਲਈ।
ਸਾਡੇ ਜਹਾਂਗੀਰ ਵਾਲੇ ਤਾਂ ਉੱਚੀ ਵਾਲੀ ਹੈਗੀ।
ਉਹ ਤਾਰ ਤੇ ਉਹਨਾਂ ਦੀ ਉੱਚੀ ਹੁੰਦੀ ਆ।
ਉਹ ਲੰਬੀ ਉਹ ਹੈਗੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਵਧੀਆ ਜੀ, ਵਧੀਆ।
ਅਸੀਂ ਆ ਮਾਮੀ।
ਲਾ ਦੇ ਬੈਗ।
ਗੱਡੀ ਦੇਖਿਆ ਵਧੀਆ ਆਪਣੀ ਘਰ? ਹਾਂ ਹਾਂ।
ਉਹ ਬਹਿ ਜਾ।
ਬਹਿ ਜਾ, ਆ ਜਾ ਇੱਥੇ ਬਹਿ ਜਾ, ਪਤਾ ਲੱਗ ਗਿਆ, ਉਰੇ ਬਹਿ ਜਾ।
ਤੈਨੂੰ ਨੰਬਰ ਤਾਂ ਪਤਾ ਤੀ ਓਏ।
ਉਹ ਜ਼ੀਰੋ ਪੰਜ ਸਤੱਤਰ।
ਲੈ।
ਹਰਸ ਲਿਖਿਆ ਪਿਆ ਉੱਤੇ।
ਨਾ, ਉਹ ਤਾਂ ਮੈਂ ਬਾਅਦ ਚ ਪੜਿਆ।
ਕਰਨ ਲਿਖਿਆ ਹੋਣਾ ਸੀ ਗੱਡੀ ਦੇ ਨਾਲ ਇੱਕ ਕਰਨ ਵੀ ਵੀਰਾ ਹਰਸ ਦਾ ਭਰਾ ਕਰਨ ਹੈ।
ਉਹ ਖਾ ਲਾ।
ਬਸ ਹੁਣ
ਲੈ ਵੀ ਉਹ ਇਹ ਉਹ ਕਰਨਵੀਰ ਆ ਜਿਹੜਾ ਆਪਣੇ ਹਰ ਇੱਕ ਵੀਡੀਓ ਚ ਆਉਂਦਾ ਹੁੰਦਾ।
ਆਇਆ ਨਾ ਖੜਿਆ ਹੁਰਾ ਚ ਆਉਂਦਾ।
ਆ ਨਾਲ ਹੀ ਜਾਂਦਾ ਅੱਜ ਨਾਲ ਕਰਨ ਕੋਲੇ ਆ ਕੇ ਤੈਨੂੰ ਡੀਕਦੇ ਆ ਅਸੀਂ ਅੱਧਾ ਘੰਟਾ ਤੁਰਨ ਤੋਂ ਖੜੇ ਆ।
ਤੁਰਨਾ ਦੀ
ਸਕੂਲ ਉਹ ਫਿਰ ਰਾਹ ਚ
ਤੇਰੀ ਮੰਮੀ ਕਹਿੰਦੀ ਦੋ ਵਜੇ ਨੂੰ ਆ ਜਾਂਦਾ, ਅੱਜ ਲੇਟ।
ਤੜਕੇ ਦੱਸਿਆ। ਕੁਰਕੁਰੇ ਖਾਣ ਖੜ ਕੇ ਦੱਸਤਾ ਦਿੱਤਾ।
ਆਹ ਚਿੱਟੀਆਂ ਸ਼ਰਟਾਂ ਤੇ ਵੀ ਲੱਗੀਆਂ ਹੋਈਆਂ ਨੇ, ਦੇਵਾਂ ਮੈਂ ਘਰੇ ਪਈਆਂ ਨੇ ਚਿੱਟੀਆਂ। ਹਰ ਆਹੀ ਪੈਂਟ ਹੈ ਤੇ ਆਹੀ ਰੰਗ ਦਾ ਹੈ।
ਚੱਲ ਚੇਂਜ ਕਰ ਦਿਓ ਇਸ ਤਰ੍ਹਾਂ ਨੂੰ ਕਰਨ।
ਲਓ ਜੀ, ਇੱਥੇ ਸਾਡੇ ਮਾਸੜ ਜੀ ਬੈਠੇ ਆ, ਆਪਾਂ ਇਹਨਾਂ ਨੂੰ ਵੀ ਮਿਲ ਲੈਂਦੇ ਆ। ਫਿਰ ਆਪਾਂ ਹੁਣ ਚੱਲਦੇ ਆ, ਕਿਉਂਕਿ ਕਰਨ ਨੂੰ ਮਿਲਣ ਕਰਕੇ ਬਹੁਤ ਜ਼ਿਆਦਾ ਟਾਈਮ ਲੱਗ ਗਿਆ ਸਾਨੂੰ, ਵੱਧ ਟਾਈਮ ਹੀ ਰੁਕਣਾ ਪੈ ਗਿਆ। ਹੁਣ ਆਪਾਂ ਮੇਰੀ ਬੜੀ ਨਣਦ ਕੋਲੇ ਚੱਲਾਂਗੇ ਤੇ ਫਿਰ ਉੱਥੇ ਹੀ ਸਾਡੇ ਭੂਆ ਜੀ ਨੇ ਹਨਾ, ਕਿਉਂਕਿ ਹੁਣ ਦਿਨ ਵੀ ਜਿਹੜੇ ਹੈਗੇ ਛੇਤੀ ਉਹ ਛਿਪ ਜਾਂਦੇ ਆ। ਚਲੋ ਧੁੱਪਾਂ ਜਿਹੀਆਂ ਤਾਂ ਪੈਣ ਲੱਗ ਗਈਆਂ ਹੁਣ। ਕਰਨ ਨੂੰ ਮਿਲੇ ਬਿਨਾਂ ਜਾ ਵੀ ਨਹੀਂ ਤੀ ਸਕਦੇ ਜੀ, ਬਹੁਤ ਜ਼ਿਆਦਾ ਪਿਆਰ ਕਰਦਾ ਸਾਨੂੰ ਤਾਂ, ਛੋਟਾ ਹੈ ਨਾ ਪਰਿਵਾਰ ਦੇ ਵਿੱਚ, ਕਿਉਂਕਿ ਬੜੀ ਨਣਦ ਦੇ ਬੱਚੇ ਬਾਹਰ ਆ ਹਨਾ, ਇਹੀ ਸਾਨੂੰ ਛੋਟਾ ਜਿਹਾ ਲੱਗਦਾ, ਵਧੀਆ ਲੱਗਦਾ, ਛੁੱਟੀਆਂ ਵਗੈਰਾ ਚ ਆਉਂਦਾ ਰਹਿੰਦਾ ਹੈ ਨਾ। ਹੁਣ ਆਪਾਂ ਚੱਲ ਪਏ ਆ ਗਠਾਲੇ ਤੋਂ, ਹੁਣ ਆਪਾਂ ਮੰਗੇ ਵੱਲ ਨੂੰ ਜਾਵਾਂਗੇ। ਦੇਖੋ, ਪੰਜ ਗਰਾਈਆਂ ਆ ਜਾਂਦਾ, ਮਨਾਲ, ਫਿਰ ਮੰਗੇਵਾਲ ਨਾਲ ਹੀ ਆ ਜਾਂਦਾ।
ਆ ਆ ਜਾਂਦਾ ਵਾ।
ਆਹ ਗੁਰਦੁਆਰਾ ਸਾਹਿਬ
ਆਹ ਕਰਤਾ ਰਾਹ ਤੇ ਸੜਕ ਜਾਂਦੀ ਹੈ ਉਹਨਾਂ ਦੀ।
ਆਹ ਗੁਰਦੁਆਰਾ ਸਾਹਿਬ ਵੀ ਬਹੁਤ ਵਧੀਆ ਬਣਿਆ।
ਜੇ ਖੁੱਲਾ ਟਾਈਮ ਹੁੰਦਾ ਆਪਾਂ
ਇਹਨੂੰ ਇਹਨੂੰ ਜੰਡ ਸਾਰੀ ਕਹਿ ਦਿਓ। ਤੂੰ ਕਹਿੰਦੀ ਕਹਿੰਦੀ ਕੀ ਕਹਿਣਾ, ਮੈਂ ਕਿਹਾ ਜੇ ਆਪਣਾ ਟਾਈਮ ਬਚ ਗਿਆ, ਬਾਹਲੀ ਨੇੜੇ ਆਏ ਹੋਵਾਂਗੇ, ਗੁਰਦੁਆਰਾ ਬਾਹਲਾ ਜਦੇ ਚੰਗਾ ਆਹ
ਕਦੇ ਨਹੀਂ ਜਾਇਆ ਜਾਂਦਾ।
ਮੈਂ ਤਾਂ ਕਹਿੰਦੀ ਹਾਰ ਹਾਰ ਨਹੀਂ ਮਾਰਦੀ ਵੇਖ ਵੀ ਚੁੱਕਰਾਂਗੇ।
ਧਾਰਮਿਕ ਜਗ੍ਹਾ ਤੇ। ਨਾ, ਅੰਦਰ ਹੀ ਜਾਵਾਂਗੇ।
ਇੱਕ ਜਣਾ ਉੱਤਰ ਕੇ ਖੋਲਦੇ ਆ।
ਨਾ, ਖੋਲੂਗੀ ਤੇਰੀ ਭੂਆ।
ਫੋਨ ਨਾ ਕਰ।
ਉਹ ਕਿੱਥੋਂ ਭੱਜੀ ਆ?
ਨਹੀਂ, ਤੂੰ ਮੁੱਖ ਮੋੜ ਇੱਧਰ ਨੂੰ।
ਲਓ ਜੀ, ਹੁਣ ਆਪਾਂ ਆ ਗਏ ਮੇਰੀ ਬੜੀ ਨਣਦ ਦੇ ਘਰੇ। ਮਿਲਦੇ ਆਂ ਜੀ, ਨਾਲੇ ਤੁਹਾਨੂੰ ਸਾਰਿਆਂ ਨੂੰ ਮਿਲਾਉਣੇ ਆ। ਆਜੋ ਫਿਰ।
ਮੈਂ ਪਹਿਲਾਂ ਹਾਂ ਤੁਹਾਨੂੰ
ਦੋਨੋਂ ਨੇ ਵੱਡਿਆਂ ਨੂੰ।
ਕਿਵੇਂ ਆ ਮਾਸੀ?
ਇਹ ਹੈਗਾ ਭੈਣ ਕਾ ਮੱਝਾਂ ਵਾਲਾ ਘਰ ਜੀ। ਵੈਸੇ ਤਾਂ ਵਿੱਚ ਹੀ ਹੈ, ਇੱਥੋਂ ਕੰਧ ਜੀ ਕੱਢ ਕੇ ਅਲੱਗ ਬਣਾਇਆ ਹੈ ਮੱਝਾਂ ਵਾਲਾ, ਤੇ ਰਹਿائش ਵਾਲਾ ਉਧਰ ਅਲੱਗ ਹੈਗਾ।
ਚੱਲ ਮੋੜ ਲੈ ਹੱਥ।
ਬਾਹਰੋਂ ਹੀ ਮੋੜ ਲੂੰ ਬਾਈ।
ਅੰਦਰ ਹੀ ਬੈਠੇ ਜੀ। ਖੋਲ ਦੋ ਵੀ।
ਆ ਠੀਕ ਆ ਫਿਰ ਮਾਸੀ। ਆਇਆ ਕਰ। ਹਾਂ।
ਆ ਜੀ, ਤੂੰ ਵੀ ਕਿਤੇ ਮਿਲੇ। ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ। ਚੰਗਾ ਭੈਣੇ।
ਆ ਤੇ ਭੂਆ ਦਾ ਪੁਰਾਣਾ ਘਰ ਆ, ਹੁਣ ਉੱਧਰ ਜਾ ਕੇ ਨਵਾਂ ਦਿਖਾਵਾਂਗੇ ਆਪਣਾ ਪਾਇਆ।
ਭੂਆ ਵੱਡਾ ਘਰ ਹੈਗਾ ਉਹਦੇ।
ਇਹ ਵੀ ਬਹੁਤ ਖੁੱਲਾ ਸੀਗਾ। ਆ ਆ ਜ਼ਮੀਨ ਆ ਗਈ ਮੂਹਰਲੇ ਪਾਸੇ।
ਆ ਵੇਚੇ ਉਹਨਾਂ
ਘਰ ਨਹੀਂ ਵੇਚਿਆ, ਮੱਝਾਂ ਨੇ।
ਵੇਚਿਆ ਨਹੀਂ ਉੱਥੇ।
ਅਜੇ ਕੁਛ ਨਹੀਂ ਵੇਚਿਆ ਹੈਗਾ, ਹੁਣ ਤੁਹਾਨੂੰ ਨਵਾਂ ਘਰ ਦਿਖਾਉਣੇ ਗਾਂ ਜਾ ਕੇ।
ਵੀਹ ਗਲੀਆਂ ਨੇ ਨਾ।
ਵਾਹਿਗੁਰੂ ਵਾਹਿਗੁਰੂ।
ਮਹਿਲ ਕਲਾਂ।
ਜਦੋਂ ਆਪਾਂ ਮੰਗੇਵਾਲ ਤੋਂ ਠੋਲੀਵਾਲ ਨੂੰ ਜਾਂਦੇ ਆ, ਇਹ ਵੀ ਬਰਨਾਲਾ ਰੋਡ ਆ, ਉਹਦੇ ਤੇ ਪਾਈ ਆ ਜਗ੍ਹਾ ਉਹਨੇ ਨਵੀਂ।
ਮਲੇਰਕੋਟਲੇ ਤੋਂ ਬਰਨਾਲਾ ਰੋਡ ਹੈ।
ਹਾਂ, ਮਲੇਰਕੋਟਲੇ ਤੋਂ ਬਰਨਾਲਾ ਰੋਡ ਵੱਜਦਾ ਇਹ। ਆ ਜਾਓ ਤੁਹਾਨੂੰ ਨਵੀਂ ਕੋਠੀ ਦਿਖਾਈਏ ਆਪਣੀ ਭੂਆ ਦੀ।
ਸਾਹਮਣੇ
ਇਹ ਆਪਣੀ ਭੂਆ ਜੀ ਦੀ ਨਵੀਂ ਜਗ੍ਹਾ ਆ ਗਈ, ਆ ਗਈ ਨਾਲ ਲੱਗਵੀਂ ਜ਼ਮੀਨ ਆ ਇਹਨਾਂ ਦੀ। ਸਾ ਸਾਰਾ ਇੱਕੇ ਥਾਵੇਂ ਵਾਹਣਾ ਹੁਣ ਤਾਂ।
ਹਲਦੀ ਵੀ ਲਾਈ ਇਹਨਾਂ ਪਰਲੇ ਪਾਸੇ ਹੈ ਨਾ।
ਕਿਸੇ ਇੰਨੀ ਮਸ਼ਹੂਰੀ ਨਹੀਂ ਕਰਦੇ। ਹੈਲੋ ਹੈਲੋ, ਉਹ ਮੈਂ ਗਿਆ ਹੋਇਆ ਸੀ ਅੱਜ ਨਾ।
ਆਪ ਹੀ ਗੇਟ ਖੋਲਾਂਗੇ, ਅੰਦਰ ਹੋਣਗੇ ਉਹ ਕੋਠੀ 'ਚ।
ਉਹਦੇ ਫੋਨ ਕਰ ਦਿੰਦੇ ਪਹਿਲਾਂ, ਫੋਨ ਕਰਨਾ ਤੇ ਆਪਾਂ ਹੈ ਨਾ।
ਹਾਂ, ਭੂਆ ਜੀ ਨੂੰ ਫੋਨ ਕਰ ਦੇਣਾ ਤੇ ਨਾ, ਫੋਨ ਕਰਨਾ ਵੀ ਭੁੱਲ ਗਏ, ਪਤਾ ਨਹੀਂ ਘਰੇ ਹੋਣਗੇ ਪਤਾ ਨਾ।
ਲਓ ਜੀ, ਆਪਾਂ ਪਹੁੰਚ ਗਏ ਭੂਆ ਜੀ ਕੇ ਘਰੇ। ਕਾਫੀ ਇੰਟਰਵਿਊਆਂ ਹੋ ਚੁੱਕੀਆਂ ਨੇ ਪਹਿਲਾਂ ਭੂਆ ਜੀ ਕੇ ਘਰੇ, ਕਿਉਂਕਿ ਭੂਆ ਜੀ ਦਾ ਪੋਤਾ ਜਿਹੜਾ ਹੈਗਾ ਇੰਟਰਨੈਸ਼ਨਲ ਕਬੱਡੀ ਖਿਡਾਰੀ ਹੈ। ਪਿੱਛੇ ਜੇ ਹੁਣ ਵੀ ਵੀਰ ਸੁਖਜਿੰਦਰ ਸਿੰਘ ਲੋਪੋਂ ਹਨਾ, ਜਿਨ੍ਹਾਂ ਦਾ ਸੌਂਕੀ ਸਰਦਾਰ ਆਪਦਾ ਪੇਜ ਹੈਗਾ ਆ, ਉਹ ਇੰਟਰਵਿਊ ਕਰਕੇ ਗਏ ਨੇ, ਕਿਉਂਕਿ ਔਰਗੈਨਿਕ ਹਲਦੀ ਲਾਈ ਹੈ ਭੂਆ ਜੀ ਕਿਆਂ ਨੇ, ਕਾਫੀ ਹਲਦੀ ਲਾਈ ਹੈ ਜੀ ਖੇਤ 'ਚ। ਬਹੁਤ ਵਧੀਆ ਗੱਲ ਹੈ ਜੀ, ਕਿਉਂਕਿ ਅੱਜ ਕੱਲ੍ਹ ਔਰਗੈਨਿਕ ਚੀਜ਼ਾਂ ਬਹੁਤ ਘੱਟ ਮਿਲਦੀਆਂ ਨੇ, ਰੇਹ ਸਪਰੇਅ ਵਾਲੀਆਂ ਚੀਜ਼ਾਂ ਅਸੀਂ ਖਾ ਰਹੇ ਹਾਂ। ਆਜੋ ਫਿਰ ਮਿਲਦੇ ਹਾਂ, ਸਾਹਮਣੇ ਭੂਆ ਜੀ ਖੜੇ ਆ ਗੇਟ 'ਚ। ਲਓ ਜੀ, ਅਸੀਂ ਜਾਣ ਲੱਗੇ ਸੀਗੇ, ਭੂਆ ਜੀ ਕੇ ਲੱਗਿਆ ਹੋਇਆ ਨਿੰਬੂ ਦਾ ਬੂਟਾ ਪੂਰਾ ਜ਼ਿਆਦਾ ਫਲ ਨਾਲ ਭਰਿਆ ਪਿਆ ਸੀਗਾ। ਵੀਰ ਜੀ ਕਹਿੰਦੇ ਲੈ ਜਾਓ ਤੋੜ ਕੇ, ਹੁਣ ਆਪਾਂ ਤੋੜਦੇ ਹਾਂ, ਫਿਰ ਮਿੱਠੇ ਨਿੰਬੂਆਂ ਦਾ ਅਚਾਰ ਪਾਵਾਂਗੇ।
ਬਸ ਬਸ ਬਸ, ਬਹੁਤ ਨੇ ਵੀਰੇ, ਕਾਹਲੀ ਨਾ ਕਰ।
ਲਓ ਜੀ, ਸਾਰੀਆਂ ਰਿਸ਼ਤੇਦਾਰੀਆਂ 'ਚ ਆਪਾਂ ਜਾਏ, ਇੱਥੇ ਖੜ ਕੇ ਘਨੌਰੀ ਹਰਸ ਕਹਿੰਦਾ ਮੈਂ ਕੁਛ ਖਾਣ ਨੂੰ ਲੈਣਾ।
ਬਾਹਰ ਤਾਂ ਠੰਡ ਲੱਗਦੀ ਆ, ਆਰਾਮ ਨਾਲ ਬੈਠੇ ਹੋਣੇ ਤਾਂ ਅੰਦਰ ਤਾਂ ਵੀ ਵੇ ਪੜ ਲੱਗਦਾ।
ਹੋਰ ਠੰਡ ਹੈ, ਕੋਰਾ ਪੈਂਦਾ ਭਾਈ ਹੁਣ।
ਹੋਰ ਹਾਂ,
ਰਾਤ ਇੰਨਾ ਕੋਰਾ ਪਿਆ ਤੜਕੇ, ਕਿੰਨੀ ਠੰਡ ਸੀ ਕੋਰੇ ਦੀ।
ਗੱਡੀ ਤਾਂ ਐਂ ਜਿਵੇਂ ਕਮਰੇ 'ਚ ਬੈਠੇ ਹੁੰਦੇ ਆ।
ਕੀ ਹੁਣ ਤਾਂ ਜੇ ਤਾਂ ਰਾਤ ਗਿੱਟਾ ਹੋ ਗਿਆ।
ਹੋਰ ਜਿਵੇਂ ਹੁਣ ਆਪਾਂ ਜਾ ਨਹੀਂ ਸਕਦੇ ਉਹ ਤੇ ਆਮ ਸਾਧਨ ਤੇ, ਜੇ ਜਾਣਾ ਠੰਡ ਲੱਗਦੀ ਸੌਲਾਂ ਬਿਨਾਂ, ਹੁਣ ਆਪਾਂ ਨੂੰ ਸੌਲ ਤੋਂ ਬਿਨਾਂ ਹੀ ਬੈਠੇ ਆ।
ਹੋਰ ਹਾਂ ਹਾਂ, ਲੱਗਦੀ ਹੈ, ਲੱਗਦੀ ਹੈ ਭਾਈ। ਹਾਂ, ਲੱਗਦੀ ਹੈ।
ਤੁਸੀਂ ਦੁੱਧ ਧਰਿਆ ਤੇ ਅੰਦਰ?
ਹੂੰ, ਰੱਖ ਕੇ।
ਇੱਕ ਭਾਈ ਮੈਂ ਤੁਹਾਨੂੰ ਕਹਿਣੀ ਗੱਲ ਸੁਣ ਲੈ।
ਲਓ ਜੀ, ਵਾਪਸ ਆਉਂਦਿਆਂ ਨੂੰ ਪੂਰਾ ਹਨੇਰਾ ਹੋ ਗਿਆ ਸੀਗਾ। ਹੁਣ ਆਪਾਂ ਚੱਲੇ ਆ ਘਰੇ। ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਹੁੰਦੀਆਂ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।